ਕਹਿੰਦੇ ਕਿ ਇੱਕ ਪਿੰਡ ਦੇ ਵਿੱਚ, ਇੱਕ ਪਰਿਵਾਰ ਦੇ ਵਿੱਚ ਇੱਕ ਬੰਦਾ ਵੀ ਚੰਗਾ ਹੋਵੇ ਨਾ, ਤੇ ਸਾਰਾ ਨਕਸ਼ ਨੁਹਾਰ ਹੀ ਬਦਲ ਜਾਂਦਾ। ਪਰ ਕਈ ਵਾਰੀ ਪਿੰਡ ਹੀ ਇਹੋ ਜਿਹਾ ਕੋਈ ਪੂਰਾ ਹੋਵੇ ਜਿੱਥੇ ਕੁਦਰਤ ਦੇ ਨੇੜੇ ਹੋਵੇ, ਪਾਕ ਪਵਿੱਤਰ ਰੂਹਾਂ ਉੱਥੇ ਹੋਣ ਤੇ ਪੂਰੀ ਦੁਨੀਆ ਵੀ ਮੰਨੇ, ਵਰਲਡ ਰਿਕਾਰਡ ਤੱਕ ਉਹਨਾਂ ਦੇ ਬਣਨ, ਤੇ ਫਿਰ ਤਾਂ ਕਿਆ ਹੀ ਬਾਤਾਂ ਹੋ ਜਾਂਦੀਆਂ ਨੇ। ਇੱਕ ਯੂਪੀ ਦੇ ਪਵਿੱਤਰ ਪਿੰਡ ਦੀਆਂ ਗੱਲਾਂ ਹੋ ਰਹੀਆਂ ਨੇ, ਇਹ ਕਿਹੜਾ, ਕਿਸ ਕਰਕੇ ਪਵਿੱਤਰ ਪਿੰਡ ਮੰਨਿਆ ਜਾ ਰਿਹਾ ਜੀ?
ਆਹ ਦੇਖੋ, ਮੈਂ ਵੀ ਅੱਜ ਇੱਕ ਅਖਬਾਰ 'ਚ ਪੜ੍ਹ ਰਿਹਾ ਸੀਗਾ ਤਾਂ ਬੜਾ ਕਹਿ ਲਓ ਕਿ ਅੱਜ ਦੇ ਦੌਰ 'ਚ ਇਦਾਂ ਦਾ ਲੱਗਿਆ ਕਿ ਯਾਰ ਇਸ ਤਰ੍ਹਾਂ ਹੋ ਸਕਦਾ।
ਹੂੰ।
ਪਹਿਲਾਂ ਤੇ ਸਵਾਲ ਆਪਣੇ ਆਪ ਨੂੰ ਬੰਦਾ ਕਰਦਾ ਯਾਰ ਕਿ ਹੁਣ ਜਿੱਦਾਂ ਆਪਾਂ ਇੱਕ ਟੱਬਰ 'ਚ ਆ, ਕੋਈ ਵੈਜ ਹੈ, ਕੋਈ ਨਾਨ ਵੈਜ ਹੈ, ਕੋਈ ਕੁਝ ਹੈ, ਕੋਈ ਕੁਝ ਹੈ, ਮਤਲਬ ਕਿ ਸਾਰਾ ਪਿੰਡ ਯਾਰ ਹਿਸਾਬ ਕਿਤਾਬ ਉਹਨਾਂ ਦਾ ਇੱਕੋ ਜਿਹਾ ਹੋਊਗਾ, ਹਨਾ?
ਇੱਕੋ ਜਿਹਾ ਹੋਣਾ, ਹਾਂ ਬਿਲਕੁਲ। ਹੂੰ।
ਕਿੰਨੀ ਅਜੀਬ ਗੱਲ ਹੈ। ਤਾਂ ਇਹ ਪਿੰਡ ਹੈ ਜਿਹੜਾ Miragpur,
ਜੀ।
ਇਹ ਹੈਗਾ ਸਹਾਰਨਪੁਰ ਜ਼ਿਲ੍ਹੇ ਦੇ ਵਿੱਚ। ਤਾਂ ਦੱਸਦੇ ਆ ਕਿ ਉੱਥੇ ਨਾ ਸਤਾਰ੍ਹਵੀਂ ਸਦੀ 'ਚ ਕੋਈ ਮਹਾਂਪੁਰਸ਼ ਸੀ Fakira Das, ਉਹ ਉੱਥੇ ਪੁੱਜਦੇ ਆ ਤੇ ਇੱਕ ਤਪ ਕਰਨ ਤੋਂ ਬਾਅਦ ਉਹ ਵਚਨ ਲੈਂਦੇ ਆ ਪਿੰਡ ਵਾਸੀਆਂ ਤੋਂ ਕਿ ਬਈ ਤੁਸੀਂ ਆਹ ਬੁਰਾਈਆਂ ਤੋਂ ਬਚਣਾ ਹੈ।
ਜੀ।
ਤੇ ਕਮਾਲ ਦੀ ਗੱਲ ਆ ਕਿ ਉਹ ਜੋ ਗੁਰੂ ਚੇਲੇ ਦੀ ਪ੍ਰਥਾ ਹੈ,
ਜੀ।
ਉਹ ਦੱਸਦੇ ਆ ਕਿ ਕਈ ਸਦੀਆਂ ਤੋਂ ਬਾਅਦ ਦਸਤੂਰ ਚੱਲਦੀ ਪਈ ਆ, ਮਤਲਬ ਕਿ ਉੱਥੇ ਲਸਣ ਪਿਆਜ਼ ਵੀ ਇਸਤੇਮਾਲ ਨਹੀਂ ਕੀਤਾ ਜਾਂਦਾ।
ਕਿਆ ਬਾਤ ਹੈ।
ਦੇਖੋ, ਇਹ ਉਹਨਾਂ ਦੀ ਚਲੋ ਧਾਰਮਿਕ ਸ਼ਰਧਾ ਹੈ, ਤੁਸੀਂ ਤਾਰਕਿਕ ਤਰੀਕੇ ਨਾਲ ਜਿਸ ਨੇ ਕਿਸੇ ਨੇ ਸੋਚਣਾ ਉਹ ਸੋਚ ਸਕਦਾ ਹੈ।
ਜੀ।
ਪਰ ਇਸ ਤੋਂ ਇਲਾਵਾ ਉਸ ਪਿੰਡ ਦੀ ਅਛਾਈ ਇਹ ਆ ਕਿ ਕੋਈ ਵੀ ਨਸ਼ਾ ਪੱਤਾ ਕਿਸੇ ਵੀ ਦੁਕਾਨ ਤੇ ਨਹੀਂ ਵਿਕਦਾ।
ਬਹੁਤ ਅੱਛੀ ਗੱਲ ਹੈ, ਕਿਆ ਬਾਤ।
ਤੇ ਸਭ ਤੋਂ ਵਧੀਆ ਗੱਲ ਜਿਹੜੀ ਉਹਨਾਂ ਦੀ ਲੱਗੀ ਆ ਕਿ ਸ਼ਾਕਾਹਾਰੀ ਤੇ ਹੈ ਨਾ ਹੈ ਸਾਰੇ, ਪਰ ਇਸ ਦੇ ਨਾਲ ਅੱਜ ਤੱਕ ਦੱਸਦੇ ਆ ਕਿ ਉੱਥੇ ਕੁੜੀ ਨਾਲ ਕੋਈ ਛੇੜਛਾੜ ਦਾ ਜਾਂ ਕੋਈ ਅੱਜ ਤੱਕ ਪਿੰਡ ਦਾ ਜਿਹੜਾ ਕੋਈ ਬਲਾਤਕਾਰ ਦਾ ਮਾਮਲਾ ਰਜਿਸਟਰਡ ਨਹੀਂ ਹੋਇਆ।
ਸਭ ਤੋਂ ਸੋਹਣੀ ਗੱਲ ਇਹ ਹੈ।
ਸਭ ਤੋਂ ਵਧੀਆ ਗੱਲ ਆ।
ਹੂੰ।
ਤੇ ਲੜਾਈ ਝਗੜਾ ਤਾਂ ਫਿਰ ਹੋਣਾ ਹੀ ਕੀ ਆ।
ਜੀ।
ਤਾਂ ਮਤਲਬ ਇਸ ਤਰ੍ਹਾਂ ਦਾ ਪਿੰਡ ਹੈ ਕਿ ਜਿਹਦਾ Asia Book of Records ਦੇ ਵਿੱਚ ਨਾਂ ਦਰਜ ਆ। ਹੁਣ ਕਹਿੰਦੇ ਆ ਕਿ ਹੋਰ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਰਿਕਾਰਡ ਬੁੱਕਸ ਨੇ ਉਹਦੇ ਵਿੱਚ ਉਹ ਪਿੰਡ ਦਾ ਨਾਮ ਆ ਰਿਹਾ, ਤੇ ਕਿੰਨਾ ਵਧੀਆ ਮਾਹੌਲ ਹੋਏਗਾ ਨਾ।
ਜੀ। ਬਿਲਕੁਲ ਬਿਲਕੁਲ।
ਅੱਛਾ, ਇੱਕ ਚੀਜ਼ ਹੋਰ ਉਹਨਾਂ ਦੀ ਵਧੀਆ ਕਿ ਜੇ ਬੇਟੀ ਵਿਆਹੀ ਗਈ, ਹੁਣ ਫਰਜ਼ ਕਰੋ ਕਿ ਗਾਂਹ ਜਿਹੜਾ ਉਹਦਾ ਸਹੁਰਾ ਪਰਿਵਾਰ ਆ, ਹੋ ਸਕਦਾ ਮਾਸਾਹਾਰੀ ਹੋਵੇ,
ਜੀ, ਹੋ ਸਕਦਾ ਬਿਲਕੁਲ।
ਤਾਂ ਉਹ ਇਸ ਬੰਧਨ ਤੋਂ ਮੁਕਤ ਹੋ ਜਾਂਦੀ ਆ, ਇਸ ਪ੍ਰਤੀਗਿਆ ਤੋਂ ਮੁਕਤ ਹੋ ਜਾਂਦੀ ਆ ਕਿ ਬਈ ਵਿਆਹੁਤਾ ਜੀਵਨ ਵੀ ਨਾ ਨੁਕਸਾਨਿਆ ਜਾਵੇ ਕਿਸੇ ਦਾ।
ਹੂੰ। ਕਿੰਨੇ ਸੋਹਣੇ ਤਾਂ ਜਿਵੇਂ ਨਿਯਮ ਘੜੇ ਹੁੰਦੇ ਆ ਨਾ।
ਹਾਂ ਜੀ ਬਿਲਕੁਲ, ਮੈਂ ਤੇ ਆਪ ਪੜ੍ਹ ਕੇ ਹੈਰਾਨ।
ਹੂੰ।
ਤੇ ਜੇ ਮੰਨ ਲਓ ਕੋਈ ਬਹੂ ਆ ਗਈ ਪਿੰਡ ਦੇ ਵਿੱਚ, ਨੂੰਹ ਆ ਗਈ, ਉਹਦੇ ਤੇ ਲਾਗੂ ਹੋ ਜਾਣਾ ਭਾਵੇਂ ਉਹ ਪਿੱਛੇ ਮਾਸਾਹਾਰੀ ਹੋਵੇ।
ਜੀ। ਕਿਆ ਬਾਤ।
ਫਿਰ ਹੀ ਉਹ ਪ੍ਰਥਾ ਚੱਲੀ ਆ ਰਹੀ ਹੈ ਇਸ ਚੀਜ਼ ਦੀ।
ਹਾਂਜੀ ਹਾਂਜੀ, ਤਾਂ ਉਹਨੂੰ ਛੱਡਣਾ ਪਵੇਗਾ।
ਜੀ।
ਬੇਸ਼ੱਕ ਉਹ ਪਹਿਲਾਂ ਕਹਿ ਲਓ ਕਿ ਖਾਂਦੀ ਹੋਵੇ, ਹੁਣ ਪੀਂਦੀ ਤੇ ਨਹੀਂ ਕਹਿ ਸਕਦੇ ਆਪਾਂ ਬਈ, ਗੱਲ ਇਹ ਆ ਕਿ ਕੁਝ ਵੀ ਆ, ਪਰ ਜਦੋਂ ਤੁਸੀਂ ਉਸ ਪਿੰਡ ਦੀ ਨੂੰਹ ਬਣ ਗਏ ਤਾਂ ਤਦ ਤੁਹਾਨੂੰ ਉਸ ਪ੍ਰਤੀਗਿਆ 'ਚ ਸ਼ਾਮਲ ਹੋਣਾ ਪਵੇਗਾ।
ਜੀ ਜੀ। ਹਾਂਜੀ। ਕਿਆ ਬਾਤ।
ਬੜਾ ਹੀ ਮੈਂ ਤੇ ਪੜ੍ਹ ਕੇ ਹੈਰਾਨ ਹੋਇਆ ਕਿ ਯਾਰ ਕਮਾਲ ਦਾ ਪਿੰਡ ਆ, ਤੇ ਵਸੋਂ ਵੀ ਖਾਸੀ ਆ, ਦਸ ਤੇ ਅੱਠ ਦਸ ਹਜ਼ਾਰ ਦੀ ਵਸੋਂ ਆ ਉਸ ਪਿੰਡ ਦੀ, ਕੋਈ ਛੋਟਾ ਪਿੰਡ ਨਹੀਂ ਹੈ।
ਹੂੰ।
ਤਾਂ ਸੋਚ ਕੇ ਦੇਖੋ ਨਾ ਕਿ ਇੱਕੋ ਮਰਿਆਦਾ 'ਚ ਵੱਜਣਾ ਯਾਰ, ਬਿਲਕੁਲ ਨਿਯਮਬੱਧ ਹੋ ਜਾਣਾ ਸਾਰੇ ਪਿੰਡ ਨੇ, ਹਾਂਜੀ, ਇੰਨੀਆਂ ਸਦੀਆਂ ਤੋਂ, ਤਾਂ ਕਮਾਲ ਹੈ ਬਾਈ, ਸਲੂਟ ਹੈ ਇਹਨਾਂ ਪਿੰਡ ਵਾਸੀਆਂ ਨੂੰ।
ਜੀ, ਉਹ ਵੀ ਇੰਨੇ, ਜਿਵੇਂ ਤੁਸੀਂ ਕਹਿ ਰਹੇ ਹੋ, ਇੰਨੇ ਪੁਰਾਣੇ ਟਾਈਮ ਤੋਂ ਚੱਲ ਰਿਹਾ। ਜੀ। ਕਿਆ। ਜੀ ਜੀ, ਬਹੁਤ ਬਿਲਕੁਲ ਸੱਚਮੁੱਚ। ਔਰ ਆਪਾਂ ਤਾਂ ਇਹ ਵੀ ਚਾਹੁੰਦੇ ਹਾਂ ਕਿ ਯਾਰ ਚਲੋ ਪੂਰਾ ਤਾਂ ਨਹੀਂ, ਪਰ ਥੋੜ੍ਹਾ ਥੋੜ੍ਹਾ ਇਹੋ ਜਿਹੀਆਂ ਜਿਹੜੀਆਂ ਖੁਸ਼ਬੂਆਂ ਸਾਰੇ ਪਾਸੇ ਫੈਲ ਜਾਣ, ਘੱਟੋ ਘੱਟ ਜਿਹੜੀਆਂ ਰੇਪ ਵਰਗੀਆਂ ਕੁਛ ਚੀਜ਼ਾਂ ਹੁੰਦੀਆਂ ਨੇ ਜਾਂ ਲੜਾਈ ਝਗੜੇ ਹੁੰਦੇ ਨੇ, ਉਹ ਹੀ ਟਲ ਜਾਣ ਤਾਂ ਬੜਾ ਹੀ ਵਧੀਆ ਹੋ ਜੇ।
ਜੀ।